ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ ਸਬਸਕ੍ਰਾਈਬ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਈ ਐਡ ਲਵਾਉਣੀ ਹੈ ਪਸ਼ੂਆਂ ਬਾਰੇ ਵੇਚਣ ਵਾਸਤੇ ਤਾਂ ਤੁਸੀਂ ਲਗਵਾ ਸਕਦੇ ਹੋ। ਸਾਡਾ ਫੋਨ ਨੰਬਰ ਹੈ 9781274047 ਤੇ ਕੰਟੈਕਟ ਕਰ ਸਕਦੇ ਹੋ। ਤੇ ਆਹ ਮੱਝ ਲੈ ਕੇ ਆਏ ਹਾਂ ਜੀ ਅੱਜ ਆਪਾਂ ਆਪਣੇ ਹੀ ਘਰੋਂ, ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ, ਨੇੜੇ ਰਾਮਪੁਰਾ ਫੂਲ, ਨੇੜੇ ਲਹਿਰਾ ਧੂਰਕੋਟ। ਬਾਕੀ ਤੁਹਾਨੂੰ ਪਤਾ ਹੀ ਲੱਗ ਗਿਆ ਹੋਊ ਕਿਉਂਕਿ ਪਹਿਲਾਂ ਆਪਾਂ ਬਹੁਤ ਵੀਡੀਓ ਪਾ ਚੁੱਕੇ ਹਾਂ। ਤੇ ਇਹ ਕਈ ਵੀਰਾਂ ਭੈਣਾਂ ਦੀ ਡਿਮਾਂਡ ਸੀਗੀ ਵੀ ਤੋਕੜ ਗੱਬਣ 4 ਤੋਂ 5 ਮਹੀਨਿਆਂ ਦੀ ਹੋਵੇ, ਤਾਂ ਕਰਕੇ ਆਪਾਂ 4 ਤੋਂ 5 ਮਹੀਨਿਆਂ ਦੀ ਗੱਬਣ ਆਗੀ। 4-5 ਮਹੀਨਿਆਂ ਤੋਂ ਘੱਟ ਆ, ਮਤਲਬ 4 ਪੂਰੇ ਹੋਏ ਵੇ ਆ ਤੇ 4.5 ਦੇ ਵਿੱਚ ਹੈਗੀ ਤੇ 5 ਕਿਲੋ ਦੁੱਧ ਹੈਗਾ। ਆਪਾਂ 4 ਮੰਨ ਕੇ ਦੇਵਾਂਗੇ ਕਿਉਂਕਿ ਹੁਣੇ ਲੈ ਕੇ ਆਂਦੀ ਆ, ਹਜੇ ਓਪਰਾ ਵੀ ਕਰੂਗੀ, ਕਿਵੇਂ ਮਿਲੂਗੀ, ਪਰ ਉੱਥੇ ਵਧੀਆ ਆਪਾਂ ਚੋ ਕੇ ਲੈ ਕੇ ਆਏ। ਚੰਗੇ ਵਜਨ 'ਚ ਵਧੀਆ ਕੱਦ ਹੈਗਾ, ਕੋਈ ਛੋਟੀ ਨਹੀਂ ਹੈਗੀ, ਵਜਨ ਵੀ ਚੰਗਾ ਗਾ, ਕੋਈ ਲਿੱਸੀ ਨਹੀਂ ਹੈਗੀ। ਤੇ ਸਿੰਗ ਥੋੜਾ ਜਿਹਾ ਜ਼ਰੂਰ ਖੁੱਲ੍ਹਾ ਗਾ, ਸਿੰਗ ਤਾਂ ਖੁੱਲ੍ਹਾ ਗਾ, ਦੇਖ ਸਕਦੇ ਹੋ ਤੁਸੀਂ। ਤੇ ਥਣ ਲੇਵੇ ਦੀ ਪੂਰੀ ਸਾਫ਼ ਆ, ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਕਈ ਵੀਰ ਕਮੈਂਟ ਕਰਦੇ ਆ ਨਾ ਵੀ ਥਣ ਲੇਵਾ, ਥਣ ਲੇਵਾ ਦਿਖਾਉਂਦੇ ਆ ਹਰੇਕ ਪਸ਼ੂ ਦਾ ਆਪਾਂ, ਕਿਸੇ ਪਸ਼ੂ ਦਾ ਇਹ ਹੋਏ ਨਹੀਂ ਵੀ ਆਪਾਂ ਥਣ ਲੇਵਾ ਨਾ ਦਿਖਾਇਆ ਹੋਵੇ। ਪ੍ਰੋਪਰ ਵੀਡੀਓ ਬਣਾਉਣੇ ਆਪਾਂ, ਕਿਹੜਾ ਕੋਈ ਨਾ ਜ਼ੂਮ ਕਰਕੇ ਬਣਾਉਣੇ, ਨਾ ਕੋਈ ਸਫਾਈ ਨੇ, ਜਿਹੋ ਜਿਹਾ ਪਸ਼ੂ ਹੈਗਾ ਉਹੋ ਜਿਹਾ ਦੱਸਾਂਗੇ। ਬਾਕੀ ਅਸੀਂ ਜੇ ਕੋਈ ਗੱਲ ਹੁੰਦੀ ਅਸੀਂ ਪਹਿਲਾਂ ਦੱਸ ਦਿੰਦੇ ਹਾਂ। ਹੁਣ ਇਹ ਇੱਥੇ ਆ ਕੇ ਟੀਕੇ ਤੇ ਵੀ ਮਿਲ ਸਕਦੀ ਹੈ ਤੇ ਚਾੜ ਤੇ ਮਿਲ ਸਕਦੀ ਹੈ, ਪਰ ਅਗਲੇ ਦੇ ਘਰੇ ਆਪਾਂ ਚਾੜ ਤੇ ਚੋ ਕੇ ਲਿਆਏ ਆ, ਇੱਕ ਟਾਈਮ ਇੱਕ ਟਾਈਮ ਟੀਕਾ ਲਵਾਉਂਦੀ ਆ। ਦੇਖ ਸਕਦੇ ਹੋ 4 ਤੋਂ 4.5 ਦੇ ਵਿੱਚ ਗੱਭਣ ਹੈਗੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਦੀ ਚੰਗੀ, ਚੰਗੇ ਵਜਨ 'ਚ ਤੋਕੜ ਗੱਭਣ। ਦੁਬਾਰਾ ਫੇਰ ਦੱਸਦੇ ਹਾਂ, ਪਿੰਡ ਮਹਿਰਾਜ, ਕੋਠੇ ਕਪਾਹਾਂ ਵਾਲੇ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਕਿਸੇ ਵੀ ਵੀਰ ਨੇ ਕੋਈ ਤੋਕੜ ਗੱਭਣ ਮੱਝ ਲੈਣੀ ਹੋਵੇ ਤਾਂ ਤੀਜਾ ਸੂਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਸਾਡਾ ਫੋਨ ਨੰਬਰ ਆ 9781274047 ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।